ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਬਿਲਕੁਲ ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਕਲੈਕਸ਼ਨ ਰਹੂਗੀ, ਉਹ ਰਹਿਣਗੇ ਜੀ Rivaa brand ਦੇ ਸੂਟ। ਤੁਹਾਡੇ ਲਈ ਆਪਾਂ Rivaa brand ਦੇ ਸੂਟ ਲੈ ਕੇ ਆਏ ਆ ਖਾਦੀ ਕਾਟਨ ਦੇ ਵਿੱਚ। ਖਾਦੀ ਦੇ ਵਿੱਚ Rivaa ਦੇ ਸੂਟ ਰਹਿਣਗੇ ਜੀ। ਬਹੁਤ ਜ਼ਿਆਦਾ ਸੁਪੀਰੀਅਰ ਕੁਆਲਿਟੀ ਹੈਗੀ ਹੈ Rivaa brand ਦੀ। ਤੇ ਲਓ ਜੀ, ਚੈੱਕ ਕਰੋ ਸਟੱਫ, ਕੋਈ ਲਾਈਨਿੰਗ ਦੀ ਰਿਕੁਆਇਰਮੈਂਟ ਨਹੀਂ ਹੈਗੀ, ਬਿਲਕੁਲ ਵਿਦਆਊਟ ਲਾਈਨਿੰਗ ਬਣਨ ਵਾਲੇ ਹੈਗੇ ਆ। ਪ੍ਰੋਪਰ ਕੰਨੀ ਦੇ ਉੱਤੇ ਲਿਖਿਆ ਹੋਇਆ ਆਊਗਾ ਜੀ Rivaa brand. Check ਕਰ ਲਓ ਤੁਸੀਂ, Rivaa brand ਖਾਦੀ ਕਾਟਨ ਆਊਗੀ ਜੀ। ਬਹੁਤ ਸੋਹਣੀ ਕਾਟਨ ਹੈ, ਕਾਟਨ ਬਹੁਤ ਪਿਆਰੀ ਹੈ। ਖਾਦੀ ਕਾਟਨ ਦੇ ਵਿੱਚ ਸੂਟ ਰਹਿਣਗੇ ਵਿਦਆਊਟ ਲਾਈਨਿੰਗ ਬਣਨ ਵਾਲੇ। ਫਸਟ ਕਲਰ ਇਹ ਰਹੂਗਾ ਜੀ, ਬਹੁਤ ਸੋਹਣਾ ਜਿਹਾ ਕਲਰ ਹੈਗਾ। ਲਓ ਜੀ, ਇਹ ਇਹਦੀ ਬਾਟਮ ਰਹੂਗੀ ਪਲੇਨ। ਤੇ ਉਸ ਤੋਂ ਬਾਅਦ ਆ ਗਿਆ ਜੀ ਸੈਕਿੰਡ ਕਲਰ। ਪ੍ਰੋਪਰ ਕੰਨੀ ਦੇ ਉੱਤੇ ਤੁਹਾਨੂੰ ਲਿਖਿਆ ਹੋਇਆ ਆਊਗਾ, ਸੇਮ ਸਟੱਫ ਦੇ ਵਿੱਚ ਹੀ ਬਾਟਮ ਹੋਊਗੀ Rivaa brand ਦੀ। ਲਓ ਜੀ, ਸੈਕਿੰਡ ਕਲਰ ਬੜਾ ਪਿਆਰਾ ਜਿਹਾ ਮਾਊਸ ਗ੍ਰੇ ਜਿਹਾ ਸ਼ੇਡ ਹੈਗਾ, ਗ੍ਰੇ ਸ਼ੇਡ ਬਹੁਤ ਸੋਹਣਾ। ਤੇ ਨੈਕਸਟ ਕਲਰ ਆ ਗਿਆ ਜੀ ਇਹ ਵਾਲਾ, ਇਹ ਵੀ ਬੜਾ ਪਿਆਰਾ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਜਿਹਾ ਪ੍ਰਿੰਟ ਹੈਗਾ। ਜਿਹੜੇ ਜਿਹੜੇ ਸੂਟ ਵੀ ਤੁਹਾਨੂੰ ਪਸੰਦ ਆਉਂਦੇ ਨੇ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋਗੇ।
ये मोनी है ना, मोनी ये तुम कर दो भीतर।
ਆਪਣਾ ਨੰਬਰ ਹੈ nine two five three one one five zero three six। Stuff ਬਹੁਤ ਅੱਛਾ ਹੈ ਜੀ, ਬਹੁਤ ਅੱਛਾ ਸਟੱਫ ਹੈ, ਬਿਲਕੁਲ ਸੌਫਟ ਐਂਡ ਫਾਈਨ ਵਾਲਾ ਰਹੂਗਾ ਖਾਦੀ ਦਾ। ਖੜਿਆ ਖੜਿਆ ਜਿਹਾ ਸਟੱਫ ਨਹੀਂ ਹੈਗਾ, ਬਿਲਕੁਲ ਹਲਕਾ ਜਿਹਾ ਸਟੱਫ ਹੈਗਾ, ਲਾਈਟ weight ਹੈ ਬਿਲਕੁਲ। ਲਓ ਜੀ, ਇਹ ਕਲਰ ਰਹੂਗਾ, ਇਹਦੀ ਬਾਟਮ ਰਹੂਗੀ, ਸੇਮ ਬ੍ਰਾਂਡ ਦੀਆਂ ਹੀ ਬਾਟਮ ਲਗਾਵਾਂਗੇ ਜੀ ਨਾਲ ਤੁਹਾਨੂੰ Rivaa ਦੀਆਂ। ਨੈਕਸਟ ਕਲਰ ਇਹਦੇ ਵਿੱਚ ਇਹ ਰਹੂਗਾ ਜੀ ਗ੍ਰੇ ਦੇ ਵਿੱਚ। ਲਓ ਜੀ, ਬਹੁਤ ਸੋਹਣਾ ਕਲਰ ਹੈਗੇ ਨੇ। ਤੇ ਨੈਕਸਟ ਕਲਰ ਇਸ ਪ੍ਰਿੰਟ ਦੇ ਵਿੱਚ ਆ ਗਿਆ ਜੀ। ਬਹੁਤ ਸੋਹਣੇ ਖਾਦੀ ਦੇ ਸੂਟ। ਜਿਹੜਾ ਸੂਟ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ ਦੇ ਉੱਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਤੇ ਅੱਜ ਵਾਲੇ ਜਿਹੜੇ ਸੂਟ ਨੇ, ਇਹਨਾਂ ਦਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ, ਸਿਰਫ ਇੱਕ ਹਜ਼ਾਰ ਰੁਪਏ, ਸ਼ਿਪਿੰਗ ਐਕਸਟਰਾ ਰਹੂਗੀ। ਕੋਈ ਵੀ ਸੂਟ ਜਿਹੜਾ ਤੁਸੀਂ ਲੈ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋਗੇ ਆਪਣੀ ਪੇਮੈਂਟ ਡਨ ਕਰਕੇ। Thank you ਜੀ।